ਭਾਰਤੀ ਮਹਿਲਾ ਹਾਕੀ ਟੀਮ ਦੀ ਫਾਰਵਰਡ ਖਿਡਾਰਨ ਦੀਪਿਕਾ ਨੂੰ 2024-25 ਹਾਕੀ ਪ੍ਰੋ ਲੀਗ ਸੀਜ਼ਨ ਦੌਰਾਨ ਦੁਨੀਆ ਦੀ ਨੰਬਰ 1 ਨੈਦਰਲੈਂਡਸ ਦੀ ਟੀਮ ਖਿਲਾਫ ਕੀਤੇ ਫੀਲਡ ਗੋਲ ਲਈ ਪੌਲੀਗ੍ਰਾਸ ਮੈਜਿਕ ਸਕਿਲਜ਼ ਅੈਵਾਰਡ ਲਈ ਨਾਮਜ਼ਦ ਕੀਤਾ ਗਿਆ ਹੈ। ਜੇਤੂ ਦਾ ਫੈਸਲਾ ਦੁਨੀਆ ਭਰ ਦੇ ਹਾਕੀ ਪ੍ਰੇਮੀਆਂ ਦੀ VOTING ਦੇ ਆਧਾਰ ਤੇ ਕੀਤਾ ਜਾਵੇਗਾ। ਵੋਟ ਪਾਉਣ ਦੀ ਆਖਰੀ ਮਿਤੀ 14 ਜੁਲਾਈ ਨੂੰ ਸਵੇਰੇ ਭਾਰਤੀ ਸਮੇਂ ਅਨੁਸਾਰ 3:30 ਵਜੇ ਤੱਕ ਹੈ। ਦੀਪਿਕਾ ਨੇ ਇਹ ਗੋਲ ਇਸ ਸਾਲ ਫਰਵਰੀ ਵਿੱਚ ਪ੍ਰੋ ਲੀਗ ਦੇ ਭੁਵਨੇਸ਼ਵਰ 'ਚ ਹੋਏ ਮੁਕਾਬਲੇ ਦੌਰਾਨ ਕੀਤਾ ਸੀ। ਕਾਲਿੰਗਾ ਸਟੇਡੀਅਮ ਵਿੱਚ ਖੇਡਿਆ ਗਿਆ ਇਹ ਮੈਚ ਨਿਯਮਿਤ ਸਮੇਂ ਵਿੱਚ 2-2 ਨਾਲ ਬਰਾਬਰ ਰਿਹਾ, ਜਿਸ ਮਗਰੋਂ ਭਾਰਤ ਨੇ ਸ਼ੂਟਆਊਟ 'ਚ ਨੈਦਰਲੈਂਡਸ ਨੂੰ ਮਾਤ ਦਿੱਤੀ। ਭਾਰਤੀ ਟੀਮ ਜਦੋਂ 2 ਗੋਲਾਂ ਨਾਲ ਪਿੱਛੇ ਚੱਲ ਰਹੀ ਸੀ ਤਾਂ ਦੀਪਿਕਾ ਨੇ 35ਵੇਂ ਮਿੰਟ 'ਚ ਇਹ ਸ਼ਾਨਦਾਰ ਗੋਲ ਕੀਤਾ। ਇਸ ਬਾਰੇ ਦੀਪਿਕਾ ਨੇ ਕਿਹਾ ਹੈ ਕਿ ਨੈਦਰਲੈਂਡਸ ਖਿਲਾਫ ਇਹ ਗੋਲ ਉਸ ਦੇ ਕਰੀਅਰ ਦੇ ਸਭ ਤੋਂ ਖਾਸ ਪਲਾਂ ਵਿੱਚੋਂ ਇੱਕ ਹੈ। ਉਸ ਨੂੰ ਇਸ ਅਵਾਰਡ ਲਈ ਨਾਮਜ਼ਦ ਹੋਣ ਤੇ ਮਾਣ ਹੈ ਤੇ ਉਹ ਪ੍ਰਸ਼ੰਸਕਾਂ ਦੇ ਸਮਰਥਨ ਲਈ ਧੰਨਵਾਦੀ ਹੈ। ਦੀਪਿਕਾ ਤੋਂ ਇਲਾਵਾ ਸਪੇਨ ਦੀ ਪੈਟਰੀਸ਼ੀਆ ਅਲਵਾਰੇਜ਼ ਦਾ ਆਸਟ੍ਰੇਲੀਆ ਖਿਲਾਫ ਕੀਤਾ ਗੋਲ ਤੇ ਆਸਟ੍ਰੇਲੀਆਈ ਮਹਿਲਾ ਟੀਮ ਦਾ ਇੰਗਲੈਂਡ ਖਿਲਾਫ ਕੀਤਾ ਗੋਲ ਵੀ ਇਸ ਪੁਰਸਕਾਰ ਲਈ ਨਾਮਜ਼ਦ ਹਨ। ਦੀਪਿਕਾ ਨੂੰ ਇਹ ਪੁਰਸਕਾਰ ਦਿਵਾਉਣ ਲਈ ਹਾਕੀ ਪ੍ਰੇਮੀ 14 ਜੁਲਾਈ ਤੋਂ ਪਹਿਲਾਂ ਪਹਿਲਾਂ ਆਪਣੀ ਵੋਟ ਕੌਮਾਂਤਰੀ ਹਾਕੀ ਫੈਡਰੇਸ਼ਨ ਯਾਨੀ FIH ਦੀ ਸਾਈਟ ਤੇ ਦਰਜ ਕਰਵਾ ਸਕਦੇ ਹਨ। ਅਜਿਹੀਆਂ ਖਬਰਾਂ ਤੇ ਹੋਰ ਜਾਣਕਾਰੀਆਂ ਦੇ ਲਈ Punjabi Tribune ਦੇ ਆਨਲਾਈਨ ਪਲੇਟਫਾਰਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।